ਸਰਦਾਰ ਜੀ ਨੇ ਜਿਹੜੇ ਏਸੀਆਂ ਤੇ ਆਫਰ ਦੇ ਤੇ ਨਾ, ਸਾਰੇ ਪੰਜਾਬ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਛੱਡੋ, ਸਾਰੇ ਇੰਡੀਆ ਦੇ ਵਿੱਚ ਨਹੀਂ ਹੋਣਗੇ, ਹਨਾ ਜੀ?
ਹਾਂਜੀ, ਆਪਾਂ ਤਾਂ ਤੁਹਾਡੇ ਸਾਹਮਣੇ ਹੀ ਹੋ ਜਾਊਗਾ ਜੀ।
ਜਿਹੜੀ ਮਰਜ਼ੀ ਕੰਪਨੀ ਦਾ ਏਸੀ ਚੱਕ ਲਓ, ਸੋ ਜਿਹੜੀ ਮਰਜ਼ੀ ਜਿਹੜੀ ਤੁਹਾਡੇ ਮਨ ਚ ਆਉਂਦੀ ਹੈ, ਇਕੱਤੀ ਹਜ਼ਾਰ ਦਾ।
ਇਕੱਤੀ ਹਜ਼ਾਰ ਦਾ, ਹਾਂਜੀ।
ਕੋਈ ਮਰਜ਼ੀ ਕੰਪਨੀ। ਆਹ ਆ ਪਿਆ ਐਲ ਜੀ, ਆ ਪਿਆ ਲੋਇਡ, ਇਕੱਤੀ ਹਜ਼ਾਰ।
ਜਿੰਨੀਆਂ ਕੰਪਨੀਆਂ ਇੱਥੇ ਪਈਆਂ, ਇਕੱਤੀ ਹਜ਼ਾਰ ਆ ਜੀ। ਇਕੱਤੀ ਹਜ਼ਾਰ, ਇਕੱਤੀ ਹਜ਼ਾਰ, ਇਕੱਤੀ ਹਜ਼ਾਰ।
ਇਹਦਾ ਜੀ ਪੰਤਾਲੀ ਪੰਤਾਲੀ ਹਜ਼ਾਰ ਦੇ ਵਿਕਦੇ ਆ।
ਚਲੋ ਠੀਕ ਹੈ ਜੀ, ਆਪੋ ਦਾ ਹਿਸਾਬ ਹੁੰਦਾ ਤਾਂ ਡਿਊਲ ਇਨਵਰਟਰ ਹੈ, ਡਿਊਲ ਇਨਵਰਟਰ ਹੈ ਨੇ।
ਵੀ ਤੁਸੀਂ ਡਬਲ ਇਨਵਰਟਰ ਹੈ, ਜਿਵੇਂ ਥ੍ਰੀ ਸਟਾਰ ਹੋ ਗਿਆ, ਇਹ ਵੀ ਥ੍ਰੀ ਸਟਾਰ ਹੋ ਗਿਆ।
ਹਾਂਜੀ ਹਾਂ ਹਾਂ, ਉਹ ਤਾਂ ਸਿੱਧਾ ਹੈਗੇ, ਡੇਢ ਟਨ ਦੇ ਆ।
ਡੇਢ ਟਨ ਦਾ, ਡੇਢ ਟਨ ਦੇ ਏਸੀ ਹੋਣਗੇ ਕੰਪਨੀ ਜਿਹੜੇ ਆਪਾਂ ਦਿਖਾ ਦਈਏ ਕਿਹੜੀ ਕਿਹੜੀ ਕੰਪਨੀ ਹਨਾ।
ਹਾਂਜੀ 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 ਹਾਂ, ਗੋਦਰੇਜ ਦਾ ਪੰਜ ਸਟਾਰ ਆ ਜੀ।
ਜਿਵੇਂ ਆਹ ਗੋਦਰੇਜ ਦਾ ਪਿਆ ਜੀ। ਹੂੰ ਇਨਵਰਟਰ ਜੀ,
ਇਨਵਰਟਰ ਏਸੀ ਜੀ, ਹਾਂ, ਇਕੱਤੀ ਹਜ਼ਾਰ ਦਾ ਜੀ।
ਠੀਕ ਹੈ ਜੀ। ਕਿਤੇ ਤੁਸੀਂ ਘਾਟਾ ਘੁੱਟਣਾ ਨਾ ਖਾ ਬੈਠੇ ਹੋ
ਨਹੀਂ ਨਹੀਂ, ਠੀਕ ਹੈ ਜੀ, ਮੇਰੇ ਹਿਸਾਬ 'ਚ ਹੀ ਹੈ ਜੀ ਗੱਲ।
ਵੀ ਮਤਲਬ ਨਵਾਂ ਕੰਮ ਕਰਿਆ ਸਰਦਾਰ ਜੀ ਨੇ। ਸਰਦਾਰ ਜੀ ਕਹਿੰਦੇ ਕਮਾਈ ਨਹੀਂ ਕਰਨੀ, ਨਾਮ ਹੀ ਬਣਾਉਣਾ।
ਹਾਂ, ਕਮਾਈ ਫੇਰ ਹੋ ਜੂਗੀ, ਗ- ਫੇਰ ਹਜੇ ਗਰਮੀ ਸਾਰੀ ਪਈ ਆ।
ਨਾਮ ਹੀ। ਹੂੰ ਠੀਕ ਹੈ ਜੀ। ਤੇ ਇਹ ਆ ਗਿਆ, ਉਦੋਂ ਬਾਅਦ ਕਿਹੜੀ ਕੰਪਨੀ ਦਾ?
ਓਨੀਡਾ, ਓਨੀਡਾ ਇਕੱਤੀ ਹਜ਼ਾਰ ਦਾ।
ਉਧਰ ਆ ਜਾਓ ਜੀ। ਓਨੀਡਾ ਕੰਪਨੀ ਦਾ ਆ ਗਿਆ, ਤੁਸੀਂ ਤਾਂ ਇੱਥੇ ਚੱਲੋ।
ਹਾਂਜੀ
ਇਹ ਓਨੀਡਾ ਕੰਪਨੀ ਦਾ ਆ ਗਿਆ ਬਾਈ, ਤੇ ਇਹ ਵੀ ਥ੍ਰੀ ਸਟਾਰ ਹੈ ਜੀ।
ਹਾਂਜੀ, ਥ੍ਰੀ ਸਟਾਰ ਇਕੱਤੀ ਹਜ਼ਾਰ ਦਾ ਜੀ।
ਹਾਂ, ਤੇ ਇਹ ਕਿਹੜੀ ਕੰਪਨੀ ਦਾ ਆ ਗਿਆ ਜੀ?
ਇਹ ਤਾਂ ਬਹੁਤ ਤਕੜੀ ਕੰਪਨੀ ਟੀ ਸੀ ਐਲ ਆ ਜੀ। ਇਹਦੀ ਕੂਲਿੰਗ ਕਪੈਸਿਟੀ ਪੰਜ ਹਜ਼ਾਰ ਪੰਜਾਹ।
ਟੀ ਸੀ ਐਲ, ਠੀਕ ਹੈ।
ਹਾਂਜੀ,
ਉਹ ਤਾਂ ਨਹੀਂ ਜਿਹੜੇ ਮਤਲਬ ਦੁਬਈ ਚੱਲਦੇ ਆ ਵੀ ਵੱਧ ਕੂਲਿੰਗ ਹੁੰਦੀ ਉਹਨਾਂ ਦੀ?
ਇੰਨਾ ਮੈਨੂੰ ਪਤਾ ਨਹੀਂ ਜੀ। ਹਾਂਜੀ ਹਾਂ, ਨਹੀਂ ਵੱਧ ਕੂਲਿੰਗ ਵਾਲੀ ਹੈ ਜੀ।
ਹੂੰ ਟੀ ਸੀ ਐਲ ਕੰਪਨੀ ਦੇ, ਇਹ ਵੀ ਇਕੱਤੀ ਹਜ਼ਾਰ ਦਾ।
ਇਕੱਤੀ ਹਜ਼ਾਰ ਦਾ ਜੀ।
ਠੀਕ ਹੈ। ਅੱਗੇ ਕਿਹੜੀ ਕੰਪਨੀ ਦਾ ਹੈ?
ਇਹੀ ਪਿਆ ਜੀ ਇਕੱਤੀ ਹਜ਼ਾਰ ਦਾ ਜੀ।
ਇਹ ਵੀ ਟੀ ਸੀ ਐਲ, ਇਹ ਵੀ ਟੀ ਸੀ ਐਲ, ਠੀਕ ਹੈ, ਟੀ ਸੀ ਐਲ ਦੇ ਹੋ ਗਏ।
ਇਹ ਵੀ ਟੀ ਸੀ ਐਲ ਇਕੱਤੀ ਹਜ਼ਾਰ ਦਾ ਜੀ। ਹਾਂਜੀ,
ਤੇ ਉਹ ਉਧਰ ਕਿਹੜਾ ਹੈ?
ਹਿਟਾਚੀ ਇਕੱਤੀ ਹਜ਼ਾਰ ਦੀ।
ਹਿਟਾਚੀ ਦਾ ਵੀ ਇਕੱਤੀ ਹਜ਼ਾਰ ਦਾ ਜੀ।
ਹਾਂਜੀ
ਹੂੰ ਇੱਧਰ ਗੱਲ ਕਰ ਲਈਏ, ਵੋਲਟਸ ਦਾ ਆ ਗਿਆ ਜੀ।
ਹਾਂਜੀ, ਇਕੱਤੀ ਹਜ਼ਾਰ ਦਾ ਜੀ।
ਵੋਲਟਸ ਦਾ ਵੀ ਇਕੱਤੀ ਹਜ਼ਾਰ ਦਾ।
ਪੰਜ ਸਟਾਰ ਵੋਲਟਾਸ ਇਕੱਤੀ ਹਜ਼ਾਰ ਦਾ,
ਪੰਜ ਸਟਾਰ, ਲਓ ਵੀ ਪੰਜ ਸਟਾਰ ਵੀ ਇਕੱਤੀ ਹਜ਼ਾਰ ਦੇ ਰਹੇ ਸਰਦਾਰ ਜੀ। ਇਹ ਹੈਗਾ ਕੈਰੀਅਰ ਦਾ, ਇਹ ਵੀ ਇਕੱਤੀ ਹਜ਼ਾਰ ਜੀ।
ਇਕੱਤੀ ਹਜ਼ਾਰ।
ਤੇ ਇਹ ਆ ਗਿਆ ਅਕਾਈ ਦਾ, ਇਹ ਆ ਗਿਆ ਕਰੂਜ਼ ਦਾ, ਇਹ ਵੀ ਇਕੱਤੀ ਹਜ਼ਾਰ ਦਾ।
ਅਕਾਈ ਇਕੱਤੀ ਹਜ਼ਾਰ ਦਾ ਜੀ, ਇਕੱਤੀ ਹਜ਼ਾਰ ਦਾ ਜੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂ,
ਇਹ ਤਾਂ ਆ ਗਏ ਨਵੇਂ ਏਸੀ ਹਨਾ ਜੀ, ਵੀ ਨਵੇਂ ਏਸੀ ਲੈਣੇ ਜੀ ਨੇ ਵੀ ਘੱਟ ਰੇਟ ਦੇ ਵਿੱਚ ਮਿਲਣਗੇ। ਹੁਣ ਕਈ ਵੀਰਾਂ ਨੇ ਪੁਰਾਣੇ ਏਸੀ ਲੈਣੇ ਹੁੰਦੇ ਜਿਵੇਂ।
ਇੱਥੋਂ ਸ਼ੁਰੂ ਕਰ ਲਓ, ਪਹਿਲਾਂ ਆਪਾਂ ਵਿੰਡੋ ਵਾਲੇ ਤੋਂ ਕਰ ਲਓ।
ਅੱਛਾ, ਵਿੰਡੋ ਵਾਲੇ ਆ ਗਏ ਹਨਾ ਜੀ।
ਹਾਂਜੀ,
ਇਹ ਵਿੰਡੋ ਵਾਲੇ ਕਿੰਨੇ ਤੋਂ ਸਟਾਰਟ ਹੋਏ ਪੁਰਾਣੇ?
ਡੇਢ ਟਨ ਆਈ ਸਾਢੇ ਤੇਰਾਂ ਹਜ਼ਾਰ।
ਸਾਢੇ ਤੇਰਾਂ ਹਜ਼ਾਰ ਦਾ ਡੇਢ ਟਨ ਵਿੰਡੋ।
ਹਾਂਜੀ ਜੀ, ਹਾਂਜੀ। ਤੇ ਇੱਕ ਟਨ ਪਰਾਂ ਜੀ ਗਿਆਰਾਂ ਹਜ਼ਾਰ ਦਾ,
ਅੱਛਾ, ਇੱਕ ਟਨ ਵਾਲਾ ਵੀ
ਗਿਆਰਾਂ ਹਜ਼ਾਰ ਦਾ ਜੀ। ਦਿਖਾ ਦੇ ਬਈ ਇੱਕ ਟਨ ਦਾ
ਗਿਆਰਾਂ ਹਜ਼ਾਰ ਦਾ ਵੀ ਭਰ ਲਾ। ਹੁਣ ਸਪਲਿਟ ਏਸੀ ਦਿਖਾ ਦਿਓ ਜਿਹੜੇ ਪੁਰਾਣੇ। ਪੁਰਾਣੇ ਦੇ ਵਿੱਚ ਮਤਲਬ ਹੋਰ ਕਿੰਨਾ ਕਾ ਸਟਾਕ ਹੈ ਜੀ?
ਸਟਾਕ ਆ ਰਿਹਾ ਜੀ, ਇੱਕ ਅੱਧੇ ਦਿਨ ਚ ਆ ਜਾਊਗਾ ਜੀ।
ਠੀਕ ਹੈ, ਘੱਟੋ ਘੱਟ ਹੋਣਗੇ ਪੰਜਾਹ ਏਸੀ ਤਾਂ ਕਿਸੇ ਨੇ ਕਈ ਵਾਰ ਦਸ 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 ਇਕੱਠੇ ਖਰੀਦ।
ਹਾਂ ਹਾਂ ਜੀ, ਆ ਜਾਊਗਾ, ਆ ਜਾਊਗਾ, ਆਉਂਦਾ ਜਾਂਦੀ ਰਹਿੰਦਾ ਜੀ।
ਠੀਕ ਹੈ।
ਜਦੋਂ ਅਗਲਾ ਕਹੂਗਾ ਉਹਦਾ ਕੋਈ ਹੱਲ ਕਰਾਂਗੇ ਜੀ।
ਪੁਰਾਣੇ ਕਈ ਵਾਰ ਕਿਸੇ ਨੇ ਦਸ ਦਸ ਇਕੱਠੇ ਖਰੀਦਣੇ ਹੋਣ ਹੋਟਲ ਵਾਸਤੇ, ਮਿਲ ਜਾਣਗੇ ਨਵੇਂ?
ਉਹ ਮੈਂ ਵੇਚਦੇ ਵੇਚਦੇ ਦਸ ਮਿਲ ਜਾਣਗੇ, ਮਿਲ ਜਾਣਗੇ, ਮਿਲ ਜਾਣਗੇ ਮਾਲ ਆ ਰਿਹਾ।
ਨਵੇਂ ਤਾਂ ਮਿਲ ਹੀ ਜਾਣਗੇ ਵਾਧੂ ਹੁਣ।
ਮੈਂ ਨਵਾਂ ਕਰਕੇ ਵੀਡੀਓ ਬਣਾਉਣੀ ਸੀ, ਪੁਰਾਣਾ ਮਾਲ ਆ ਰਿਹਾ, ਇੱਕ ਦੋ ਦਿਨ ਰੁਕਿਆ ਹੋਇਆ।
ਹੂੰ ਮਤਲਬ ਮਿਲ ਜੂ।
ਹਾਂਜੀ,
ਕਿਹੜੀ ਕਿਹੜੀ ਕੰਪਨੀ ਇਹਦੇ ਵਿੱਚ?
ਇਹਦੇ ਵਿੱਚ ਵੀ ਵੀ ਵੋਲਟਾਸ, ਓਨੀਡਾ, ਕੈਰੀਅਰ ਜਿਹੜੀਆਂ ਆਉਂਦੀਆਂ ਦਸ ਪੰਦਰਾਂ ਕੰਪਨੀਆਂ ਆਈ ਜਾਣਗੀਆਂ।
ਗੋਦਰੇਜ ਪਈ ਹੈ, ਜਿਵੇਂ ਵੋਲਟਸ ਪਈ ਹੈ, ਪੈਨਾਸੋਨਿਕ ਪਈ ਹੈ, ਮਤਲਬ ਇਹ 'ਚ ਵੀ ਸਾਰੀਆਂ ਕੰਪਨੀਆਂ ਮਿਲ ਜਾਂਦੀਆਂ ਨੇ ਜੀ।
ਪੈਨਸੋਨ, ਪੈਨਾਸੋਨ, ਗੋਦਰੇਜ। ਹਾਂਜੀ ਹਾਂਜੀ ਹਾਂਜੀ,
ਇਹ ਸਟਾਰਟਿੰਗ ਕਿੰਨੇ ਤੋਂ ਹੁੰਦੀ ਹੈ?
ਇਹ ਸਤਾਰਾਂ ਤੋਂ ਸਟਾਰਟ ਆ ਜੀ। ਦੋ ਟਨ ਦਾ ਕੋਕਾ ਪੀਸ ਵੀਹ ਹਜ਼ਾਰ ਦਾ।
ਸਤਾਰਾਂ ਤੋਂ ਲੈ ਕੇ ਵੀਹ ਹਜ਼ਾਰ ਦਾ।
ਪੈਨਾਸੋਨ ਖੋਲੋ, ਢੱਕਣ ਖੋਲੋ।
ਅੱਛਾ ਜੀ, ਹੂੰ ਸਹੀ ਗੱਲ ਹੈ।
ਸਾਫ ਪਿਆ ਬਾਈ ਵਿੱਚੋਂ ਪੂਰਾ।
ਦੋ ਟਨ ਵੀਹ ਹਜ਼ਾਰ ਦਾ।
ਇਹ ਹੈਗੇ ਨੇ ਸੈਕਿੰਡ ਹੈਂਡ ਏਸੀ।
ਹਾਂਜੀ, ਇਹਦੀ ਗਾਰੰਟੀ ਨਹੀਂ ਹੈਗੀ ਵੀਰੇ, ਕਈ ਵਾਰੀ ਅਗਰ ਚੱਕਰ 'ਚ ਪਏ।
ਉਰੋਂ ਉਰੋਂ ਕਿਰਾਂ ਚਲਾ ਕੇ ਦਊਂਗੇ?
ਇੱਥੋਂ ਚੈੱਕ ਕਰਾ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ, ਬਾਅਦ ਚ ਗਾਰੰਟੀ ਨਹੀਂ।
ਠੀਕ ਹੈ, ਬਾਕੀ ਗਾਹਕ ਦੀ ਮਰਜ਼ੀ, ਨਵਾਂ ਖਰੀਦਣਾ ਪੁਰਾਣਾ ਖਰੀਦਣਾ ਉਹ ਤੁਹਾਡੇ ਮਰਜ਼ੀ।
ਮਰਜ਼ੀ ਮਰਜ਼ੀ।
ਯਾਰ ਮੈਂ ਕਹਿੰਦਾ ਪੁਰਾਣੇ ਵਾਲੇ ਰੇਟ ਤਾਂ ਨਵਿਆਂ ਦੀ ਕਰਕੇ ਨੇ ਇੱਥੇ, ਹਨਾ ਜੀ?
ਹਾਂ, ਤੁਹਾਡੇ ਸਾਹਮਣੇ ਆਈ, ਤੁਸੀਂ ਬਾਹਰ ਦਾ ਤੁਰੀ ਫਿਰਦੇ ਹੋ ਨਾ, ਸਾਰੀ ਦੁਨੀਆ ਤੇ ਫਿਰਦੇ ਹੋ ਤੁਸੀਂ ਤਾਂ।
ਹੋ ਹੂੰ
ਮੈਂ ਤਾਂ ਚਲੋ ਇੱਥੇ ਹੀ ਰਹਿਣਾ, ਫਿਰ ਵੀ ਤੁਹਾਡੇ ਰੋਜ਼ ਦੀ ਕੰਮ ਹੈ, ਦੇਖਦੀ ਹਾਂ ਵੀਡੀਓ।
ਹਾਂ ਹਾਂ, ਹੁਣ ਆਪਣਾ ਐਡਰੈਸ ਦੱਸ ਦਿਓ ਕੀ ਹੈ ਜੀ।
ਪਿੰਡ ਝੰਡੂਕੇ ਜੀ, ਜ਼ਿਲ੍ਹਾ ਮਾਨਸਾ, ਨੇੜੇ ਝਨੀਰ ਫੱਤਾ ਤੇ ਆਪਣਾ ਸਰਦੂਲਗੜ੍ਹ ਵੀ ਨੇੜੇ ਪੈ ਜਾਂਦਾ, ਦੂਰੋਂ ਆਵੇ ਕੋਈ।
ਹੂੰ ਹਾਂ, ਠੀਕ ਹੈ ਜੀ। ਹਾਂਜੀ।
ਤੇ ਨੰਬਰ ਹੈਗਾ ਆਪਣਾ ਅਠੱਤਰ ਅੱਠ ਸੌ ਛਿਆਸੀ ਅਠਤਾਲੀ ਜ਼ੀਰੋ ਅੱਸੀ, ਚੁਰਾਨਵੇਂ ਇੱਕ ਤਿਹੱਤਰ ਤੇਈ ਨੌ ਚੁਰਾਸੀ।
ਹੂੰ ਨੰਬਰ ਨੰਬਰ ਉੱਪਰ ਵੀ ਲੱਗੇ ਹੋਏ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਸਰਦਾਰ ਜੀ ਤੋਂ। ਤੇ ਇੱਥੇ ਖਰੀਦਣ ਤੁਸੀਂ ਏਸੀ ਜਦੋਂ ਮਰਜ਼ੀ ਆ ਸਕਦੇ, ਦਿਨ ਦਾ ਨਹੀਂ ਕੋਈ ਚੱਕਰ, ਫੋਨ ਕਰਕੇ ਆਓ।
ਫੋਨ ਕਰਕੇ ਆਓ। ਨਹੀਂ ਕਈ ਵਾਰੀ ਮਾਲ ਸ਼ਾਰਟ ਹੋ ਜੇ, ਸਾਨੂੰ ਮਾਲ ਲੈਣ ਜਾਣਾ ਪੈ ਜੇ, ਹੋਰ ਪੈ ਜੇ। ਉਹ।